ਸਾਨੂੰ ਵੀ ਲੈ ਜਾ। ਹਾਏ ਓ ਡਾਢਿਆ ਰੱਬਾ, ਜਿਸ ਪੁੱਤ ਨੂੰ ਮਾਂ ਇੰਨਾ ਵੱਡਾ ਕਰ ਫੌਜ 'ਚ ਤੋਰ ਦਿੰਦੀ ਹੈ, ਅੱਜ ਉਹ ਪੁੱਤ ਜਦੋਂ ਬੇਜ਼ੁਬਾਨ ਹੋਇਆ ਅੱਖਾਂ ਸਾਹਮਣੇ ਹੋਵੇ ਤਾਂ ਮਾਂ ਦੇ ਕਾਲਜੇ ਤੇ ਕੀ ਬੀਤਦੀ ਹੋਵੇਗੀ, ਕੀ ਹਾਲ ਹੋਵੇਗਾ ਇਸ ਮਾਂ ਦਾ, ਇਹ ਤਾਂ ਅੰਦਾਜ਼ਾ ਲਾਉਣਾ ਵੀ ਮੁਸ਼ਕਿਲ ਹੈ। ਕਿਸ ਤਰ੍ਹਾਂ ਇਹ ਮਾਂ ਤਸਵੀਰਾਂ 'ਚ ਤੜਫ ਰਹੀ ਹੈ। ਜੀ ਹਾਂ, ਇਸ ਪਰਿਵਾਰ ਦਾ ਜਵਾਨ ਪੁੱਤ ਇਹਨਾਂ ਤੋਂ ਖੁੱਸ ਗਿਆ ਹੈ। ਬਿਰਲਾਪ ਕਰਦਾ ਇਹ ਪਰਿਵਾਰ ਇੱਕ ਹੀ ਗੱਲ ਕਰ ਰਿਹਾ ਹੈ, ਗੁਰਪ੍ਰੀਤ ਸਾਨੂੰ ਵੀ ਨਾਲ ਲੈ ਜਾਂਦਾ। ਇਹ ਪਰਿਵਾਰ ਦਾ ਦਰਦ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਪਰਿਵਾਰ ਤੇ ਦੁੱਖਾਂ ਦਾ ਕਹਿਰ ਟੁੱਟ ਗਿਆ, ਜਿਵੇਂ ਇਹਨਾਂ ਦਾ ਸਭ ਕੁਝ ਖਤਮ ਹੋ ਗਿਆ ਹੋਵੇ। ਜੀ ਹਾਂ, Hoshiarpur ਦੇ ਕਸਬਾ ਦਾਤਾਪੁਰ ਅਧੀਨ ਪੈਂਦੇ ਇੱਕ ਕਰਾੜੀ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ, ਜਿਸ ਦੀ ਅੱਜ ਸਵੇਰੇ ਤਬੀਅਤ ਖਰਾਬ ਹੋਣ ਕਾਰਨ ਅਚਾਨਕ ਮੌਤ ਹੋ ਗਈ। ਗੁਰਪ੍ਰੀਤ ਸਿੰਘ ਪਿਛਲੇ 8 ਸਾਲਾਂ ਤੋਂ ਫੌਜ ਦੇ ਵਿੱਚ ਭਰਤੀ ਸਨ। ਪਰਿਵਾਰ 'ਚ ਚੀਕ ਚਿਹਾੜਾ ਪੁੱਤ ਦੇ ਖੁੱਸ ਜਾਣ ਦਾ ਏ, ਭਰਾ ਦੇ ਦੂਰ ਜਾਣ ਦਾ ਦਰਦ, ਪਤਨੀ ਦਾ ਸਹਾਰਾ ਟੁੱਟ ਜਾਣ ਦਾ ਇਹ ਕਹਿਰ ਬਿਆਨ ਕਰ ਰਹੀਆਂ ਨੇ ਇਹ ਤਸਵੀਰਾਂ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਪੈਰਾਮਿਲਟਰੀ ਦੇ ਵਿੱਚ 9 ਸਾਲਾਂ ਤੋਂ ਨੌਕਰੀ ਕਰ ਰਿਹਾ ਸੀ। ਨਵੇਂ ਵਰ੍ਹੇ ਛੁੱਟੀਆਂ ਕੱਟਣ ਲਈ ਆਇਆ ਸੀ ਤੇ ਤਬੀਅਤ ਖਰਾਬ ਹੋਣ ਕਾਰਨ ਉਸ ਦੀ ਮੌਤ ਹੋ ਗਈ।
ਅਟੈਕ ਹੀ ਹੋਇਆ ਸਵੇਰੇ, ਨੱਕ ਚੋਂ ਖੂਨ ਚੱਲਿਆ। ਇਹ 7 ਕੁ ਸਾਲ ਹੋ ਗਏ, ਇਹ ਹੋ ਗਏ 27 28 ਦਿਨ। ਕੱਲ੍ਹ ਜਾਣਾ ਸੀਗਾ ਵਾਪਸ। ਹਾਂਜੀ, ਸਵੇਰੇ 7:30 ਵਜੇ, 8 ਕੁ ਵਜੇ, 8:15 ਖਤਮ ਹੋ ਗਏ।
बच्चा चला गया, बड़े दुख की बात है। बिछड़ी आत्मा को परमात्मा अपने चरणों में जगह दे और ये क्षति हुई है परिवार को, सगे संबंधियों को, परमात्मा उन क्षति को पूरा करने की ताकत दे। और मैं भगवान जी से प्रार्थना करता हूँ कि परिवार में सुख, शांति, समृद्धि और खुशहाली सदा रहे। परिवार में सदा ठंडियाँ हवाएं चलती रहें, गर्म हवा ना लगे कभी भी। यही मेरी भगवान से आगे प्रार्थना है। और बच्चे को अपने चरणों में जगह दे परमात्मा, यही मेरी बेनती है।
ਬਿਮਾਰ ਇੱਕਦਮ ਹੀ ਹੋਇਆ ਕੋਈ ਰਾਤ, ਚੰਗੇ ਭਲੇ ਰੋਟੀ ਮਾਂ ਪਿਓ ਨੇ ਰੋਟੀ ਖਾਧੀ ਹੈ ਇਹਨਾਂ ਨਾਲ। 9-10 ਵਜੇ ਤੱਕ ਹੱਸਦੇ ਖੇਡਦੇ, ਸਵੇਰੇ ਉੱਠਿਆ ਬਸ ਉਹਦੇ 'ਚ ਹੀ।
ਤੇ ਡੈਡੀ ਨੇ ਤਾਂ ਠਾਲ ਕੇ ਗਿਆ, ਕਹਿੰਦਾ ਵੀ ਰੋਟੀ ਖਾਣੀ ਹੈ ਕਿ ਚਾਹ ਪੀਣੀ? ਕਹਿੰਦਾ ਨਹੀਂ, ਮੈਂ ਤੁਸੀਂ ਦੁੱਧ ਦੇ ਆਓ, ਫੇਰ ਦੇਖਦੇ ਹਾਂ ਆ ਕੇ। ਆਉਂਦਿਆਂ ਨੂੰ ਜਦੋਂ ਡੈਡੀ ਆਏ ਤਾਂ ਇਹਨਾਂ ਨੂੰ ਮਤਲਬ ਪ੍ਰੋਬਲਮ ਜਿਹੀ ਆ ਗਈ, ਉਹ ਡਾਕਟਰ ਬੁਲਾਇਆ। ਆਉਂਦਿਆਂ ਨੂੰ ਡਾਕਟਰ ਬੁਲਾਉਣ ਦੇ ਨਾਲ ਨਾਲ ਉਹਨਾਂ ਨੇ ਦੱਸਿਆ ਵੀ ਇੱਦਾਂ ਜ਼ਿਆਦਾ ਹਾਲਤ ਖਰਾਬ ਆ। ਜੇ ਥੋੜ੍ਹਾ ਪਹਿਲਾਂ ਪਤਾ ਹੁੰਦਾ, ਅੱਗੇ ਪਿੱਛੇ ਲੈ ਜਾਣਾ ਸੀਗਾ। ਇੱਕਦਮ ਹੀ ਕੋਈ ਪਤਾ ਹੀ ਨਹੀਂ ਲੱਗਿਆ ਵੀ। ਸਰਕਾਰ ਅੱਗੇ ਅਪੀਲ ਕਰਨਾ ਚਾਹੁੰਦੇ, ਨੌਜਵਾਨ ਬੱਚਾ ਸੀਗਾ, ਮਾਂ ਪਿਓ ਬਜ਼ੁਰਗ ਨੇ, ਕੋਈ ਖੇਤੀਬਾੜੀ ਦਾ ਹੈਗਾ, ਹੋਰ ਕੋਈ ਸਾਧਨ ਨਹੀਂ। ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੀ ਹੈਲਪ ਵੱਧ ਤੋਂ ਵੱਧ ਹੋ ਕੇ ਹੈਲਪ ਕਰਨ ਇਹਨਾਂ ਦੀ। ਔਰ ਸਰਕਾਰਾਂ ਕਰਦੀਆਂ ਵੀ ਹੈਗੀਆਂ, ਸਰਕਾਰਾਂ ਨੂੰ ਚਾਹੀਦਾ ਵੀ ਅੱਗੇ ਆਉਣ ਔਰ ਬੱਚਿਆਂ ਦੀ, ਇਹ ਜਿਹੇ ਬੱਚਿਆਂ ਦੀ ਇਹ ਜਿਹੀ ਜਗ੍ਹਾ 'ਤੇ ਹੋਣਾ ਚਾਹੀਦਾ ਸਰਕਾਰ ਨੂੰ।
ਤੇ ਪਰਿਵਾਰ ਦੇ ਵਿੱਚ ਇਹ ਸੰਨਾਟਾ, ਚੀਕ ਚਿਹਾੜਾ, ਇਹ ਦਰਦ ਬਿਆਨ ਕਰਦੀਆਂ ਤਸਵੀਰਾਂ ਨੇ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਪਾਠ ਰਾਤ ਦਾ ਧਿਆਨ ਬੋਲਣਾ ਜੀ। ਵਾਹਿਗੁਰੂ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅੰਨਦਿੱਠ ਕੀਤਾ, ਜਿਨ੍ਹਾਂ ਦੀ ਕਮਾਈ ਦਾ ਧਿਆਨ ਬੋਲਣਾ ਜੀ।
ਪਰਿਵਾਰ ਦੇ ਉੱਤੇ ਦੁੱਖਾਂ ਦਾ ਕਹਿਰ ਟੁੱਟ ਗਿਆ ਜਦੋਂ ਇੱਕ ਮਾਂ ਤੋਂ ਪੁੱਤ ਖੁੱਸ ਗਿਆ, ਇੱਕ ਭੈਣ ਤੋਂ ਭਰਾ ਦੂਰ ਚਲਾ ਗਿਆ ਤੇ ਪਤਨੀ ਦੇ ਸਿਰ ਦਾ ਸਾਇਆ ਉਸ ਤੋਂ ਖੁੱਸ ਗਿਆ। ਬੇਹੱਦ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਜੋ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰ ਰਹੀਆਂ ਨੇ। ਬੇਹੱਦ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ।
शोक के साथ कहना पड़ रहा है, पैराट्रूपर हमारे गुरप्रीत सिंह, उनका अंतिम संस्कार किया जा रहा है। गांव क्या है ये? कराड़ी गांव। ये अपने पैरा में पैरा ट्रूपर थे, अच्छे बंदे थे। गांव तरफ से भी इनका अच्छा रिस्पांस था, मगर अचानक इनका ब्रेन हेमरेज होने के कारण इनका अंतिम हो गया समय। अभी इनका अंतिम संस्कार किया जा रहा है। जो कुछ है हमारी यूनिट में 18 FAD, 18 FAD ऊंची बसी से हूँ। हमारे स्टेशन कमांडर साहब ने भेजा गया और कमांडेंट साहब की तरफ से आया हूँ। कोई भी इनका फैमिली बच्चों की तरफ से कोई क्यूरी होता है तो मैं इनको नंबर दे दिया था इनके फादर साहब को, ताकि वो कुछ भी होने से यूनिट की तरफ से उनके साहब भी आए हुए हैं, तो साहब उनका जो डॉक्यूमेंटेशन है वो कराएंगे। अगर हमारे तरफ से जो मदद होगी हमारी यूनिट करेगी, जो हमारे अंडर में।
मैं सूबेदार मनोज 23 पैरा SF। ये गुरप्रीत जो था वो हमारे यूनिट में था, बहुत अच्छा लड़का था, नेचर वाइज भी अच्छा था, बातचीत करने का तरीका और काम करने की लगन भी बहुत अच्छी थी। आज इनका ब्रेन हेमरेज की वजह से ये वीरगति प्राप्त हुए।
ਉਹ ਦੇਖੀ ਕਿਤੇ ਪਾਣੀ ਲੈ।